jalandhar ਦੇ ਵਿੱਚ ਸਾਬਕਾ ਮੰਤਰੀ ਅਤੇ ਬੀਜੇਪੀ ਦੇ ਨੇਤਾ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਇੱਕ ਵੱਡਾ ਹਾਦਸਾ ਹੋ ਗਿਆ। ਇਹ ਸਾਰੀ ਘਟਨਾ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਸ ਘਟਨਾ ਦੇ ਵਿੱਚ ਸਾਬਕਾ ਮੰਤਰੀ ਦੀ ਕਾਰ ਅਤੇ ਘਰ ਤੇ ਜਿਹੜਾ ਕਿ ਨੁਕਸਾਨ ਹੋਇਆ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਅੱਜ ਸਵੇਰੇ ਸਵੇਰੇ ਇਹ ਹਾਦਸਾ ਵਾਪਰਿਆ ਜਦੋਂ ਇੱਕ ਲੜਕੀ ਕਾਰ ਸਿੱਖ ਰਹੀ ਸੀ। ਇਸੇ ਦੌਰਾਨ ਇਹ ਵੱਡਾ ਹਾਦਸਾ ਹੋਇਆ ਜਿਸ ਦੇ ਵਿੱਚ ਇੱਕ ਹੌਕਰ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਉਸ ਲੜਕੀ ਨੇ ਕਾਰ ਦੇ ਵਿੱਚ ਅ, ਜਿਹੜੀ ਬੈਠੀ ਸੀ, ਬੈਕ ਕਰ ਰਹੀ ਸੀ, ਬੈਕ ਕਰਦੇ ਸਮੇਂ ਇਹ ਵੱਡਾ ਹਾਦਸਾ ਵਾਪਰਿਆ।
ਗੱਡੀ ਇੱਥੇ ਮੋੜਨ ਲੱਗੇ ਸੀਗੇ। ਗੱਡੀ ਮੋੜਦੇ ਹੋਏ ਮੋੜਦੇ ਆ ਪੂਰੇ ਸੱਤ ਵਜੇ ਮੋ- ਗੱਡੀ ਸਿਖਾਉਂਦੇ ਸੀਗੇ ਆਪਣੀ ਕੁੜੀ ਨੂੰ। ਇੱਥੇ ਗੱਡੀ ਮੋੜਨ ਲੱਗੇ, ਬੈਕ ਕਰਨ ਲੱਗ ਨਾ, ਰੇਸ ਹੋ ਗਈ ਤੇਜ਼ ਤੇ ਤੇ ਇਹਨਾਂ ਕੋਲ ਸਾਂਭੀ ਨਹੀਂ ਗਈ, ਸਾਂਭੀ ਨਹੀਂ ਗਈ। ਜਦੋਂ ਗੱ- ਆਪਣੇ ਸਾਹਿਬ ਦੀ ਗੱਡੀ 'ਚ ਲੱਗੀ, ਉੱਥੇ ਬੈਕ ਹੋ ਕੇ ਪਿੱਛੇ ਨੂੰ ਆ ਗਈ।
ਤੇ ਕਿੰਨੇ ਕੁ ਜਣੇ ਘਾਇਲ ਹੋਏ ਇਹਦੇ ਵਿੱਚ ਤੇ ਕਿੱਥੇ ਕਿੱਥੇ ਗੱਡੀ?
ਇੱਕ ਬੰਦਾ ਤਾਂ ਫੱਟੜ ਜਿਹਾ ਹੋ ਗਿਆ, ਸਰ 'ਚ ਸੱਟ ਲੱਗੀ। ਉਸਕੀ ਸਾਈਕਲ ਵੀ ਉਹ ਗੱਡੀ ਦੇ ਅੰਦਰ ਆ ਗਈ ਸੀ।
ਤੁਸੀਂ ਡਿਊਟੀ ਕਿੱਥੇ ਕਰਦੇ ਹੋ?
ਆਹੀ ਇੱਥੇ ਕੋਠੀ ਸਾਹਿਬ ਸਾਹਿਬ ਦੀ ਕੋਠੀ ਗਾਰਡ
ਕਿਹਨਾਂ ਦੇ?
ਕਾ- ਕਾਲੀਆ ਸਾਹਿਬ ਦੇ। ਹੂੰ।
ਤੇ ਤੁਹਾਡੇ ਵੀ ਇੱਥੇ ਕੋਈ ਵੱਜਣ ਲੱਗੀ ਸੀ ਗੱਡੀ, ਤੁਸੀਂ ਬਾਹਰ?
ਨਹੀਂ, ਆਏ ਤੇ ਇੱਥੇ ਸੀਗੇ, ਅਸੀਂ ਪਿੱਛੇ ਆ ਗਏ। ਅਸੀਂ ਆਪਣਾ ਬਚਾਓ ਪਹਿਲੇ ਕਰਦੇ।
ਤੇ ਜਿਹੜੇ ਸਿੱਖ ਰਹੇ ਸੀ ਬੱਚੇ, ਉਹਦੀ ਉਮਰ ਕਿੰਨੀ ਕੁ ਲੱਗ ਰਹੀ ਸੀ?
ਨਹੀਂ, ਹੈਂ? ਨਾ ਨਾ, ਜ਼ਿਆਦਾ ਸੀਗੇ, ਸੋਲਾਂ ਸਤਾਰਾਂ ਸਾਲ ਦੇ।
ਅੰਡਰ ਏਜ ਲੱਗਦੀ ਸੀ?
ਹੂੰ?
ਅੰਡਰ ਏਜ ਲੱਗ ਰਹੀ ਸੀ ਬੱਚੀ?
ਹਾਂ, ਹੋ ਗਏ ਵੀਹ ਬਾਈ ਸਾਲ ਦੇ ਤੇ ਵੱਧੇ ਰਹੇ ਨੇ।
ਉੱਥੇ ਇਸ ਹਾਦਸੇ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਾਨੂੰ ਘਟਨਾ ਦੀ ਸੂਚਨਾ ਮਿਲੀ, ਮੌਕੇ ਦੇ ਉੱਤੇ ਪਹੁੰਚੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਬਾਈਟ।
ਇਹ ਸਾਢੇ ਛੇ ਪੌਣੇ ਸੱਤ ਵਜੇ ਹੋਇਆ ਜੀ। ਇਹ ਕਾਲੀਆ ਸਾਹਿਬ ਦੀ ਕੋਠੀ ਨਹੀਂ ਆਪਣੇ ਅ, ਮੰਤਰੀ ਸਾਹਿਬ ਮਨੋਰੰਜਨ ਕਾਲੀਆ ਜੀ, ਉਹਨਾਂ ਦੀ ਕੋਠੀ ਦੇ ਬਿਲਕੁਲ ਸਾਹਮਣੇ ਹੋਇਆ ਹੈ। ਇੱਕ ਲੜਕੀ ਗੱਡੀ ਸਿੱਖ ਰਹੀ ਸੀਗੀ, ਉਹਦਾ ਪਿਤਾ ਉਹਨੂੰ ਸਿਖਾ ਰਿਹਾ ਸੀਗਾ ਤੇ ਉਹ ਅਚਾਨਕ ਇੱਕ ਸਾਈਕਲ ਵਾਲਾ ਆਇਆ ਅੱਗੇ ਤੇ ਉਹਨੂੰ ਸਾਈਡ ਮਾਰੀ। ਸਾਈਕਲ ਵਾਲਾ ਸਾਈਡ ਤੇ ਡਿੱਗ ਪਿਆ ਤੇ ਸਾਈਕਲ ਥੱਲੇ ਆ ਗਿਆ। ਉਸ ਲੜਕੇ ਘਬਰਾਉਣ ਨਾਲ ਉਹਨੇ ਐਕਸੀਲੇਟਰ ਦੱਬਤਾ ਗੱਡੀ ਦਾ ਤੇ ਗੱਡੀ ਜਾ ਕੇ ਸਾਹਮਣੇ ਕਾਲੀਆ ਸਾਹਿਬ ਦੀ ਕੋਠੀ ਗੱਡੀ ਖੜੀ ਸੀਗੀ, ਉਹਨਾਂ ਦੀ ਗੱਡੀ 'ਚ ਭੱਜੀ, ਗੇਟ ਭੰਨਤਾ, ਕਾਫੀ ਨੁਕਸਾਨ ਹੋਇਆ ਮਤਲਬ ਉਹਦਾ।
ਤੇ ਇੰਜਰਡ ਕਿੰਨੇ ਲੋਕ ਹੋਏ ਨੇ ਇਹਦੇ?
ਇੰਜਰਡ ਇੱਕ ਲੜ- ਇੱਕੋ ਹੀ ਹੋਇਆ ਮੁੰਡਾ, ਸਾਈਕਲ ਵਾਲਾ, ਦੀਪਕ ਨਾਂ ਆਇਆ ਉਹਦਾ।
ਤੇ ਠੀਕ ਹੈ ਫਿਲਹਾਲ ਉਹ।
ਤੇ ਗੱਡੀ 'ਚ ਜੋ ਬੱਚੇ ਸੀ ਸਵਾਰ ਸੀ, ਜੋ ਸਿਖਾ ਰਹੇ ਸੀ, ਉਹਨਾਂ ਦੀ ਤਬੀਅਤ ਠੀਕ?
ਨਹੀਂ, ਉਹ ਠੀਕ ਨੇ ਜੀ, ਠੀਕ ਨੇ ਉਹ ਉਹ ਬਿਲਕੁਲ ਠੀਕ ਨੇ।
ਕੁੜੀ ਦਾ ਨਾਮ ਕੀ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੈ?
ਉਹਦੀ ਇਹ ਰਸਤੇ ਮੁਹੱਲੇ ਦੇ ਰਹਿਣ ਵਾਲੇ ਆ ਜੀ।
ਏਜ ਕਿੰਨੀ ਕੁ ਹੈ ਜਿਹੜਾ ਚਲਾ ਰਿਹਾ?
ਅਹ ਲੜਕੀ ਦੀ ਏਜ ਅਠਾਰਾਂ ਮਹੀਨੇ ਅ, ਅਠਾਰਾਂ ਸਾਲ ਤਿੰਨ ਮਹੀਨੇ ਦੱਸਦੇ।
ਅੰਡਰ ਏਜ ਵੀ ਦੱਸਿਆ ਜਾ ਰਿਹਾ?
ਨਹੀਂ, ਅੰਡਰ ਏਜ ਤੇ ਅਠਾਰਾਂ ਮਹੀਨੇ, ਮਤਲਬ ਉਹਦਾ ਲਰਨਿੰਗ ਲਾਇਸੈਂਸ ਬਣਿਆ ਹੋਇਆ ਆ ਤੇ ਬਾਕੀ ਉਹ ਕਹਿੰਦੇ ਦੂਜਾ ਅਪਲਾਈ ਕੀਤਾ ਹੋਇਆ।
ਨਾਮ ਨਾਮ ਕੀ ਹੈ ਕੁੜੀ ਦਾ?
ਲੜਕੀ ਦਾ ਨਾਮ ਮੇਰੇ ਕੋਲ ਡਾਇਰੀ ਪਈ ਹੈ, ਮੈਂ ਉਹ 'ਚ ਲਿਖਿਆ ਆ।
ਠੀਕ ਹੈ ਜੀ। ਤੇ ਉਹਦਾ ਅਹ, ਬ- ਜਿਹੜਾ ਇੰਜਰਡ ਹੋਇਆ ਉਹ ਠੀਕ ਹੈ ਹੁਣ?
ਤੇ ਹੁਣ ਠੀਕ ਆ, ਉਹ ਹਸਪੀਟਲ ਚੋਂ ਆਇਆ ਸੀਗਾ ਹੁਣ, ਉਹਦੇ ਟੈਸਟ ਵਗੈਰਾ ਕਹਿੰਦੇ ਮੈਂ ਕਰਵਾਉਣੇ ਆ। ਤੇ ਫਿਲਹਾਲ ਤੇ ਉਹ ਆਪਣੇ ਟੈਸਟ ਵਗੈਰਾ ਕਰਾਉਂਦਾ ਆ, ਜੋ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਨਗੇ।
ਕਾਰਵਾਈ ਕੀ ਕਰ ਰਹੇ ਹੋ?
ਸਵੇਰੇ ਸਵਾ ਕੁ ਸੱਤ ਵਜੇ ਹੋਈ ਸੀ ਜੀ। ਮੈਂ ਆਪਣਾ ਜਾ ਰਿਹਾ ਸੀ ਆਪਣੀ ਸਾਈਡ ਤੋਂ ਸਾਈਕਲ ਤੇ ਤੇ ਕਾਫੀ ਪਿੱਛੋਂ ਬੈਕ ਲੈ ਕੇ ਮਾਰ ਰਿਹਾ।
ਹੂੰ। ਕਿੰਨੇ ਮਾਰੇ?
ਅਹ ਲੜਕੀ ਸੀ ਡਰਾਈਵ ਕਰ ਰਹੀ ਕੋਈ।
ਕਿੰਨੇ ਕੋਈ ਕਿੱਥੇ ਦੀ ਗੱਲ ਹੈ?
ਆ ਸ਼ਾਸਤਰੀ ਚੌਂਕ 'ਚ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਕਾਲੇ ਸਾਹਿਬ ਦੀ ਕੋਠੀ ਦੇ ਸਾਹਮਣੇ।
ਤੁਸੀਂ ਕੰਮ ਕੀ ਕਰਦੇ ਹੋ?
ਅਖਬਾਰ ਦਾ ਜੀ, ਅਖਬਾਰ ਵੰਡਣ ਦਾ।
ਸਵੇਰੇ ਅਖਬਾਰ ਲੈ ਕੇ ਜਾ ਰਹੇ ਸੀ?
ਹਾਂਜੀ।
ਤੇ ਜਦੋਂ ਐਕਸੀਡੈਂਟ ਹੋਇਆ ਉਸ ਟਾਈਮ ਤੇ ਕੋਈ ਆਪਣੇ ਕਹਿੰਦੇ ਕੋਈ ਹੋਰ ਵੀ ਇੰਜਰਡ ਹੋਇਆ ਜਾਂ ਤੁਸੀਂ ਇਕੱਲੇ?
ਨਹੀਂ, ਮੈਂ ਇਕੱਲੇ ਸੀ।
ਹੂੰ। ਗੱਡੀ ਸਪੀਡ ਕਿੰਨੀ ਕੁ ਸੀ?
ਕਾਫੀ ਜ਼ਿਆਦਾ ਤਾਂ ਪਤਾ ਵੀ ਨਹੀਂ ਲੱਗਿਆ ਕਿਸ ਵੇਲੇ ਮਾਰੀ।
ਹੂੰ। ਤੇ ਜਿਹੜਾ ਗੱਡੀ ਚਲਾ ਰਹੇ ਸੀ ਅੰਡਰ ਏਜ ਸੀਗੇ?
ਉਹ I think ਸ਼ਾਇਦ ਉਹਨੇ ਵੀਹ ਪੱਚੀ ਸਾਲ ਵਿੱਚ ਕਰਦਾ ਹੈ, ਯੰਗ ਲੜਕੀ ਸੀ।
ਖੈਰ ਦੱਸਿਆ ਜਾ ਰਿਹਾ ਕਿ ਇਹ ਲੜਕੀ ਕਾਰ ਸਿੱਖ ਰਹੀ ਸੀ, ਜਿਸ ਦੌਰਾਨ ਜਦੋਂ ਇਸ ਨੇ ਬੈਕ ਕੀਤੀ ਤਾਂ ਉਸ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।